ਆਪਣੇ ਪਤੀ ਗੁਰਜੰਟ ਸਿੰਘ ਦੀ ਮੌਤ ਤੋਂ ਬਾਅਦ ਸਰਬਜੀਤ ਕੌਰ ਟੁੱਟ ਜ਼ਰੂਰ ਗਈ ਸੀ, ਇਕੱਲੀ ਜ਼ਰੂਰ ਰਹਿ ਗਈ ਸੀ। ਸਿਵਾਏ ਉਸਦੀ 12 ਸਾਲਾਂ ਦੀ ਧੀ ਸਿਮਰਨ ਦੇ ਹੋਰ ਕੋਈ ਆਸਰਾ ਸਹਾਰਾ ਜੀਣ ਲਈ ਨਹੀਂ ਸੀ, ਜਾਂ ਫਿਰ ਸੱਚੇ ਪਾਤਸ਼ਾਹ ਵਾਹਿਗੁਰੂ ਦਾ। ਬਸ ਉਹ ਨਾਮ ਜਪਦੀ ਰਹਿੰਦੀ, ਜਪਜੀ ਸਾਹਿਬ ਦਾ ਪਾਠ ਕਰਦੀ ਰਹਿੰਦੀ। ਜਿਹੜੀ ਬਚੀ ਖੁਚੀ ਥੋੜ੍ਹੀ ਜਿਹੀ ਜ਼ਮੀਨ ਹਿੱਸੇ ਆਉਂਦੀ ਸੀ, ਸਵੇਰ ਸਾਰੀ ਸੂਰਜ ਦੀਆਂ ਨਿਕਲਦੀਆਂ ਕਿਰਨਾਂ ਦੇ ਨਾਲ ਉਹ ਬੰਦਿਆਂ ਵਾਂਗੂ ਕੰਮ ਕਰਦੀ, ਕਿਉਂਕਿ ਨਿਸ਼ਾਨਾ ਸੀ ਬੇਟੀ ਸਿਮਰਨ ਨੂੰ ਪੜ੍ਹਾਉਣਾ, ਜ਼ਿੰਮੇਵਾਰੀ ਸੀ, ਪੀੜ੍ਹੀ ਦਰ ਪੀੜ੍ਹੀ ਅੱਗੇ ਵੰਸ਼ ਤੋਰਨਾ ਸੀ। ਘਬਰਾਈ ਨਹੀਂ, ਡਰੀ ਨਹੀਂ, ਹਿੰਮਤ ਨਹੀਂ ਹਾਰੀ, ਮਰਦਾਂ ਵਾਂਗ ਕੰਮ ਕਰਦੀ। ਸਵੇਰੇ ਜਾਂਦੀ ਖੇਤਾਂ 'ਚ, ਜੋ ਵੀ ਕਹੀ ਹਲ ਸਾਰਾ ਗੋਡੀ, ਖੇਤੀ, ਖਾਦ ਸਾਰਾ ਕੰਮ ਕਰਦੀ, ਰੱਜ ਕੇ ਮਿਹਨਤ ਕਰਦੀ, ਪਰ ਨਾਲ ਨਾਲ ਮੂੰਹ 'ਚੋਂ ਜਪਜੀ ਸਾਹਿਬ ਦਾ ਪਾਠ ਕਰਦੀ ਰਹਿੰਦੀ। ਜਪਜੀ ਸਾਹਿਬ ਦਾ ਪਾਠ 24 ਘੰਟੇ, ਵਾਹਿਗੁਰੂ ਦਾ ਜਾਪ 24 ਘੰਟੇ ਉਹਦੇ ਮਨ 'ਚ ਰਸ ਚੁੱਕਾ ਸੀ। ਕੋਈ ਵੀ ਕੰਮ ਕਰਦਿਆਂ ਆਪ ਮੁਹਾਰੇ ਹੀ ਮੂੰਹ 'ਚੋਂ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਨਿਕਲਦਾ ਰਹਿੰਦਾ ਸੀ। 12 ਸਾਲ ਦੀ ਧੀ ਸਿਮਰਨ ਵੀ ਪਾਠ ਕਰਦੀ ਸੀ। ਮਾਂ ਦੇ ਪੂਰਨਿਆਂ ਤੇ ਚੱਲਣਾ ਸੀ ਤੇ ਦੁੱਖ ਨੂੰ ਮਿਟਾਉਣ ਦਾ ਇੱਕੋ ਇੱਕ ਸਹਾਰਾ ਹੁੰਦਾ ਹੈ ਨਾਮ, ਆਪਣੀ ਬਿਰਤੀ ਆਪਣੀ ਲਿਵ ਕਿਸੇ ਪਾਸੇ ਲਾਉਣਾ ਹਿੰਮਤ ਬਖਸ਼ਦਾ ਹੈ। ਅਚਾਨਕ ਇੱਕ ਦਿਨ ਖੇਤਾਂ ਦਾ ਕੰਮ ਕਰ ਰਹੀ ਸੀ ਸਰਬਜੀਤ, ਖੇਤਾਂ ਦੇ ਵਿੱਚ ਆਪਣਾ ਸਬਜ਼ੀਆਂ ਵਗੈਰਾ ਵੀ ਵੇਖ ਰਹੀ ਸੀ। ਬੱਦਲ ਚੜ੍ਹ ਆਇਆ, ਗੜਕਣ ਲੱਗ ਪਿਆ, ਗੁੜ੍ਹ, ਬਿਜਲੀ ਗਰਜੀ, ਬਿਜਲੀ ਚਮਕੀ, ਮੀਂਹ, ਕਾਲੀ ਹਨੇਰੀ ਛਾ ਗਈ। ਮਨ 'ਚ ਡਰ ਸਹਿਮ ਆ ਗਿਆ, ਬੇਟੀ ਤੇ ਸਕੂਲ ਗਈ ਆ। ਫਟਾਫਟ ਉਹਨੇ ਆਪਣਾ ਸਾਜੋ ਸਮਾਨ ਸਾਂਭਿਆ ਤੇ ਘਰ ਵੱਲ ਨੂੰ ਭੱਜੀ। ਮੀਂਹ ਤੇਜ਼ ਹੋ ਗਿਆ, ਅੱਧ ਪਚੱਧੀ ਭਿੱਜ ਚੁੱਕੀ ਸੀ। ਸਮਾਨ ਘਰੇ ਰੱਖਿਆ, ਵੇਖਿਆ ਤੇ ਹੋਰ ਡਰ ਗਈ, ਹੈਂ ਸਿਮਰਨ ਅਜੇ ਘਰ ਨਹੀਂ ਪਹੁੰਚੀ ਸਕੂਲ ਤੋਂ। ਮੀਂਹ ਤੇਜ਼ ਹੋ ਗਿਆ, ਹੋਰ ਬੱਦਲ ਗੜਕਣ ਲੱਗ ਪਏ, ਬਿਜਲੀ ਚਮਕਣ ਲੱਗ ਪਈ। ਉਹਦੇ ਮਨ 'ਚ ਤੌਂਖਲਾ ਵੱਧ ਗਿਆ ਕਿ ਸਿਮਰਨ ਕਿੱਥੇ ਰਹਿ ਗਈ। ਹੇ ਰੱਬਾ, ਮੈਂ ਤਾਂ ਅੱਗੇ ਕਰਮਾਂ ਮਾਰੀ ਆ, ਪਹਿਲਾਂ ਮੇਰਾ ਪਤੀ ਖੋਹ ਲਿਆ, ਹੁਣ ਕਿਰਪਾ ਕਰੀ ਸਭ ਸੁੱਖ ਹੋਵੇ, ਸੁੱਖ ਹੋਵੇ ਮੇਰੀ ਧੀ ਨਾਲ। ਮਨ 'ਚ ਵਾਹਿਗੁਰੂ ਵਾਹਿਗੁਰੂ ਜਪਜੀ ਸਾਹਿਬ ਦਾ ਪਾਠ ਕਰਦੀ ਕਰਦੀ ਉਹ ਸੱਤਿਆ ਨਾਮ ਹੀ ਹੁੰਦਾ ਹੋਇਆ ਭੱਜਣਾ ਸ਼ੁਰੂ ਕਰਤਾ ਸਕੂਲ ਵੱਲ। ਸਕੂਲ ਵੱਲ ਜਾ ਰਹੀ ਸੀ ਤੇ ਉਹਨੂੰ ਸਮਝ ਨਹੀਂ ਆ ਰਹੀ ਸੀ ਵੀ ਸਕੂਲ ਹੀ ਹੋਏਗੀ ਅਜੇ ਸਿਮਰਨ। ਮੀਂਹ ਹੋਰ ਤੇਜ਼ ਹੋ ਗਿਆ, ਪੈਰ ਚਿੱਕੜ ਨਾਲ ਲਿਬੜ ਗਏ, ਜੁੱਤੀ ਤੋਂ ਭੱਜਿਆ ਨਹੀਂ ਸੀ ਜਾ ਰਿਹਾ, ਪਰ ਮਨ 'ਚ ਪਤਾ ਨਹੀਂ ਕਿਹੜੇ ਵਾਹਿਗੁਰੂ ਦੇ ਆਸਰੇ ਨਾਲ ਉਹ ਭੱਜੀ ਜਾ ਰਹੀ ਸੀ। ਅਚਾਨਕ ਰਸਤੇ 'ਚ ਉਹਨੂੰ ਇੱਕ ਬਜ਼ੁਰਗ ਮਾਤਾ ਦਿਖੀ, ਬਹੁਤ ਬਜ਼ੁਰਗ, ਤੇ ਮੀਂਹ 'ਚ ਖੜੀ, ਮੀਂਹ 'ਚ ਖੜੀ। ਉਹਨੇ ਭੱਜ ਕੇ ਪਹਿਲਾਂ ਨਿਕਲ ਗਈ, ਫਿਰ ਵਾਪਸ ਮੁੜੀ ਮਾਤਾ ਨੂੰ ਵੇਖ ਕੇ, ਮਾਤਾ ਜੀ, ਬੇਬੇ, ਮੇਰੀ ਬੱਚੀ 12 ਕੁ ਸਾਲ ਦੀ ਸਿਮਰਨ ਨੂੰ ਵੇਖੀ? ਸਿਮਰਨ ਨੂੰ ਕਹਿੰਦੀ, ਹਾਂ ਪੁੱਤ, ਮੈਂ ਉਧਰੋਂ ਤੁਰੀ ਆ ਰਹੀ ਸਾਂ ਤੇ ਉੱਥੇ ਜਿਹੜਾ ਸਕੂਲ ਦੇ ਰਾਹ 'ਚ ਉਹ ਵੱਡਾ ਸਾਰਾ ਪਿੱਪਲ ਨਹੀਂ ਹੈ, ਉਹ ਜਿਹੜਾ ਅੱਧੇ ਕੁ ਕਿੱਲੇ 'ਚ ਫੈਲਿਆ ਹੋਇਆ ਹੈ, ਉਹਦੇ ਥੱਲੇ ਇੱਕ ਬੱਚੀ ਬੈਠੀ ਹੋਈ ਸੀ ਤੇ ਉਹ ਤੇਰੀ ਹੈ ਤੇ ਵੇਖ ਲੈ। ਮਾਤਾ ਦੀ ਬੇਬੇ ਦੀ ਗੱਲ ਸੁਣ ਕੇ ਉਹਦੇ ਰੂਹ 'ਚ ਜਾਨ ਆਈ। ਉਹਨੂੰ ਪਤਾ ਨਹੀਂ ਕਿੱਥੋਂ ਇੰਨੀ ਅਸੀਮ ਤਾਕਤ ਆ ਗਈ, ਵਾਹਿਗੁਰੂ ਵਾਹਿਗੁਰੂ ਕਰਦੀ ਬੜੀ ਪੂਰੀ ਫੁਰਤੀ ਨਾਲ ਭੱਜੀ ਤੇ ਪਿੱਪਲ ਦੇ ਦਰਖਤ ਦੇ ਕੋਲ ਪਹੁੰਚੀ। ਹਾਂ ਹਾਂ, ਸ਼ੁਕਰ ਹੈ ਰੱਬਾ ਤੇਰਾ, ਸ਼ੁਕਰ ਹੈ ਰੱਬਾ। ਮਨ 'ਚ ਲੱਖ ਸ਼ੁਕਰਾਨਾ ਕੀਤਾ। ਸਿਮਰਨ ਪਿੱਪਲ ਦੇ ਥੱਲੇ ਬੈਠੀ ਸੀ, ਕੁੰਗੜੀ ਸੀ, ਠੰਡ ਨਾਲ ਭਿੱਜੀ ਪਈ ਸੀ। ਉਹਨੇ ਕੋਲ ਜਾ ਕੇ ਰੱਬ ਦਾ ਸ਼ੁਕਰ ਕੀਤਾ, ਜੱਫੀ ਪਾਈ, ਉਹਨੂੰ ਨਿੱਘ ਦਿੱਤਾ, ਆਪਣੀ ਚੁੰਨੀ ਲਾਹ ਕੇ ਦਿੱਤੀ, ਭਾਵੇਂ ਭਿੱਜੀ ਹੋਈ ਸੀ, ਉਹਨੂੰ ਗਲ ਨਾਲ ਲਾਇਆ। ਚੱਲ ਪੁੱਤ ਚੱਲ। ਸਿਮਰਨ ਨੇ ਦੱਸਿਆ ਕਿ ਬੀਬੀ, ਮੀਂਹ ਬਹੁਤ ਤੇਜ਼ ਆ ਗਿਆ ਸੀ, ਮੈਂ ਡਰ ਗਈ ਸੀ ਤੇ ਮੈਂ ਪਿੱਪਲ ਦੇ ਥੱਲੇ ਬਹਿ ਗਈ ਸਾਂ ਤੇ ਮੈਂ ਸੋਚਿਆ ਜਦੋਂ ਮੀਂਹ ਹਟੇਗਾ ਉਦੋਂ ਹੀ ਜਾਵਾਂਗੀ, ਤੇਰਾ ਸੋਚ ਰਹੀ ਸਾਂ ਤੇ ਨਾਲੇ ਮੈਂ ਵਾਹਿਗੁਰੂ ਵਾਹਿਗੁਰੂ ਦਾ ਪਾਠ ਕਰ ਰਹੀ ਸਾਂ। ਸਰਬਜੀਤ ਨੇ ਉਹਨੂੰ ਘੁੱਟ ਕੇ ਗਲ ਨਾਲ ਲਾਇਆ। ਦੋਵੇਂ ਮਾਵਾਂ ਧੀਆਂ ਵਰ੍ਹਦੇ ਮੀਂਹ 'ਚ, ਪਤਾ ਨਹੀਂ ਲੱਗਾ ਕਿ ਹੁਣ ਮੀਂਹ ਪੈ ਰਿਹਾ ਕਿ ਨਹੀਂ, ਕਿਉਂਕਿ ਸੁਰਤ ਤੁਹਾਡੀ ਕਿਤੇ ਹੋਰ ਲੱਗ ਗਈ, ਮੀਂਹ ਮਾਈਨਸ ਹੋ ਗਿਆ, ਭੁੱਲ ਗਿਆ। ਘਰ ਲੈ ਆਈ, ਉਹਨੂੰ ਗਰਮ ਦੁੱਧ ਉਬਾਲ ਕੇ ਦਿੱਤਾ, ਰੋਟੀ ਖਵਾਈ, ਕੱਪੜੇ ਉਹਦੇ ਨਿੱਘੇ ਦਿੱਤੇ, ਨਿੱਘੇ ਪਾ ਕੇ ਬੈਠ ਕੇ ਬੜਾ ਸ਼ੁਕਰ ਕੀਤਾ ਰੱਬ ਦਾ ਕਿ ਮੇਰੇ ਕੋਲ ਤਾਂ ਇੱਕੋ ਇੱਕ ਧੀ, ਮੇਰੇ ਜੀਣ ਦਾ ਆਸਰਾ, ਇਹ ਵੀ ਨਾ ਕਿਤੇ ਜਾਂਦੀ ਰਹੇ। ਸ਼ੁਕਰ ਕੀਤਾ ਉਹਨੇ ਵਾਹਿਗੁਰੂ ਦਾ, ਰਹਿਰਾਸ ਸਾਹਿਬ ਦਾ ਪਾਠ ਕੀਤਾ। ਰਾਤ ਨੂੰ ਜਦੋਂ ਸੌਣ ਲੱਗੀ ਤੇ ਉਹਨੂੰ ਚੇਤਾ ਆਇਆ, 4 ਕੁ ਦਿਨ ਪਹਿਲਾਂ ਸਰਪੰਚ ਦੇ ਬੰਦੇ ਆਏ ਸੀ ਕਿ
ਇਹ ਪਿੱਪਲ ਸਕੂਲ ਦੇ ਰਾਹ 'ਚ ਪੈਂਦਾ ਹੈ, ਬਹੁਤ ਵੱਡਾ ਹੋ ਗਿਆ ਹੈ, ਜੜ੍ਹਾਂ ਥੱਲੇ ਤੱਕ ਆ ਗਈਆਂ ਨੇ, ਲੋਕਾਂ ਦਾ ਰਾਹ ਰੋਕਦਾ ਹੈ, ਇਸ ਨੂੰ ਵੱਢ ਦੇਣਾ ਚਾਹੀਦਾ ਹੈ।
ਤੇ ਸਿਮਰਨ ਸੁਣ ਕੇ ਗੱਲ, ਕਿਉਂਕਿ ਸਕੂਲ ਜਾ ਰਹੀ ਸੀ, ਤੇ ਉਹਨੇ ਮਾਂ ਨੂੰ ਦੱਸਿਆ ਵੀ ਮਾਂ, ਉੱਥੇ ਬੰਦੇ ਆਏ ਨੇ ਤੇ ਸਕੂਲ ਦੇ ਰਾਹ 'ਚ ਪਿੱਪਲ ਜਿਹੜਾ ਕਿੰਨਾ ਵਧੀਆ ਹੈ, ਪੀਂਘਾਂ ਝੂਟਦੇ ਉੱਥੇ ਲੋਕੀ, ਤੇ ਉਹਨੂੰ ਵੱਢਣ ਲੱਗੇ ਨੇ। ਸਰਬਜੀਤ ਉਸੇ ਵੇਲੇ ਭੱਜੀ ਭੱਜੀ ਗਈ ਸਿਮਰਨ ਦੀ ਗੱਲ ਸੁਣ ਕੇ ਤੇ ਸਰਪੰਚ ਦੇ ਆੜੇ ਪਈ, ਸਰਪੰਚਾ ਨਾ, ਇਹ ਜ਼ੁਲਮ ਨਾ ਕਰੀਂ, ਇਹ ਤੇ ਅਣਭੋਲ ਜੀਵ ਨੇ ਦਰਖਤ, ਸਾਡੇ ਕਿੰਨੇ ਕੰਮ ਆਉਂਦੇ ਨੇ, ਬੱਚੇ ਇਹਦੇ ਥੱਲੇ ਖੇਡਦੇ ਨੇ, ਸੁੱਖ ਦਾ ਛਾਂ ਮਾਣਦੇ ਨੇ, ਨਾ ਇਹਨੂੰ ਨਾ ਵੱਢੀਂ, ਪਿੱਪਲ ਤੇ ਦੇਵਤਾ ਮੰਨਦੇ ਲੋਕੀ।
ਸਰਪੰਚ ਦੇ ਮਨ 'ਚ ਆ ਗਈ ਜਾਂ ਉਹਨੇ ਟਾਲਤਾ, ਬੰਦਿਆਂ ਨੂੰ ਕਿਹਾ ਚੱਲ ਜਾਓ,
ਚਲੇ ਗਏ। ਸਿਮਰਨ ਨੂੰ ਯਕਦਮ ਖਿਆਲ ਆਇਆ, ਹਾਏ ਰੱਬਾ, ਉਸੇ ਪਿੱਪਲ ਨੇ ਮੁੱਲ ਮੋੜਿਆ, ਮੇਰੀ ਧੀ ਨੂੰ ਬਚਾਇਆ। ਕਰਮ ਪਿੱਪਲ ਨੂੰ ਸਿਰਫ ਬਚਾ ਲਿਆ, ਵਾਸਤਾ ਪਾ ਕੇ ਪਿੱਪਲ ਨੇ ਧੀ ਦੀ ਰੱਖਿਆ ਕੀਤੀ। ਵਾਹਿਗੁਰੂ ਤੂੰ ਅਪਰਮ ਅਪਾਰ ਹੈ। ਫਿਰ ਉਹਨੂੰ ਯਾਦ ਆਇਆ ਕਿ ਰਾਹ ਤੇ ਇੱਕ ਬੁੱਢੀ ਮਾਈ ਨੇ ਦੱਸਿਆ ਸੀ, ਪਰ ਉਹ ਬੁੱਢੀ ਮਾਈ ਤੇ ਇਹੋ ਜਿਹੀ ਕੋਈ ਵੀ ਨਹੀਂ ਹੈਗੀ ਪਿੰਡ 'ਚ ਜਿਹੜੀ ਮਤਲਬ ਇੰਨੇ ਮੀਂਹ 'ਚ ਆ ਕੇ ਖਲੋ ਸਕੇ, ਇੰਨੀ ਕਮਜ਼ੋਰ ਹੋ ਕੇ। ਫਿਰ ਉਹਨੂੰ ਯਾਦ ਆਇਆ ਵਾਹਿਗੁਰੂ ਦਾ ਜਾਪ। ਵਾਹਿਗੁਰੂ ਕਿਤੇ ਨਾ ਕਿਤੇ ਮੌਜੂਦ ਰਹਿੰਦਾ ਹੈ, ਤੁਹਾਡੀ ਸ਼ਕਤੀ ਬਣ ਕੇ, ਤੁਹਾਡੀ ਤਾਕਤ ਬਣ ਕੇ। ਉਹਨੇ ਦੱਸਿਆ ਸੀ ਕਿ ਸਿਮਰਨ ਪਿੱਪਲ ਦੇ ਥੱਲੇ ਬੈਠੀ ਹੈ। ਹੇ ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਹੈ, ਲੱਖ ਲੱਖ ਸ਼ੁਕਰ ਹੈ, ਤੂੰ ਅਪਰਮ ਅਪਾਰ ਹੈ। ਉਹਨੂੰ ਬਾਣੀ ਦੀਆਂ ਤੁਕਾਂ ਚੋਂ ਹੁਣ ਰੱਬ ਦੇ ਦਰਸ਼ਨ ਨਜ਼ਰ ਆਉਣ। ਪਿਆਰਿਓ, ਆਸਥਾ, ਵਿਸ਼ਵਾਸ ਬੜੀ ਵੱਡੀ ਚੀਜ਼ ਹੈ ਜਿਹੜੀ ਅੱਜ ਦੇ ਮਨੁੱਖ ਚੋਂ ਜਾ ਚੁੱਕੀ ਹੈ। ਇਹ ਕਹਾਣੀ ਇੱਕ ਫੇਸਬੁੱਕ ਤੇ ਪੰਜਾਬੀ ਪੇਜ ਤੇ ਮੀਤ ਅੰਮ੍ਰਿਤਸਰੀਆ ਜੀ ਦੇ ਲਿਖੀ ਹੋਈ ਸੀ। ਮੈਂ ਬਿਨਾਂ ਇਜਾਜ਼ਤ ਉਹਨਾਂ ਤੋਂ ਪੇਸ਼ ਕੀਤੀ ਹੈ, ਕਿਉਂਕਿ ਉਹਨਾਂ ਨੇ ਨਾਲ ਲਿਖਿਆ ਸੀ ਕਿ ਇਸ ਨੂੰ ਰੱਜ ਕੇ ਸ਼ੇਅਰ ਕਰਨਾ, ਲੋਕਾਂ ਤੱਕ ਪਹੁੰਚਾਉਣਾ ਜੇ ਕਹਾਣੀ 'ਚ, ਕਿਉਂਕਿ ਇਹ ਸ਼ਰਧਾ ਦੀ ਕਹਾਣੀ ਹੈ, ਵਿਸ਼ਵਾਸ ਦੀ ਕਹਾਣੀ ਹੈ, ਹਿੰਮਤ ਦੀ ਕਹਾਣੀ ਹੈ ਤੇ ਹਿੰਮਤ ਰੱਬ ਆਪੇ ਬਣ ਜਾਂਦਾ ਹੈ ਜਦੋਂ ਉਹਦਾ ਨਾਂ ਸੱਚੇ ਦਿਲੋਂ ਲਿਆ ਜਾਵੇ। ਸੋ ਦੋਸਤੋ, ਸੱਚੇ ਦਿਲੋਂ ਕਹਿ ਰਿਹਾ ਕਿ ਮੈਂ ਮੀਤ ਅੰਮ੍ਰਿਤਸਰੀਆ ਜੀ ਦੀ ਇਹ ਪੁਕਾਰ, ਉਹਨਾਂ ਦੀ ਲਿਖਤ, ਇਹ ਵਾਕਿਆ, ਇਹ ਤਜਰਬਾ ਤੁਹਾਡੇ ਤੱਕ ਪਹੁੰਚਾਇਆ। ਜੇ ਤੁਹਾਡੇ ਵੀ ਦਿਲ ਨੂੰ ਛੂਹਿਆ ਹੈ ਤੇ ਇਹਨੂੰ ਵਾਕਿਆ ਹੀ ਲੋਕਾਂ ਤੱਕ ਪਹੁੰਚਾਉਣਾ, ਇਹਨੂੰ ਰੱਜ ਕੇ ਸ਼ੇਅਰ ਕਰਨਾ ਜੇ ਚੰਗਾ ਲੱਗੇ ਤੇ। ਬਹੁਤ ਬਹੁਤ ਸ਼ੁਕਰੀਆ।